ਸਾਡੇ ਵੱਲੋਂ ਜਿਨ੍ਹਾਂ ਨੇ ਕ੍ਰਿਸਚਨ ਬਣਨਾ ਬਾਬਾ ਜੀ, ਉਹਨਾਂ ਨੂੰ ਅਸੀਂ ਕਹਿੰਦੇ ਜਾ ਕੇ ਬਣੋ। ਜਿਨ੍ਹਾਂ ਨੂੰ ਆਪਣੇ ਧਰਮ ਤੇ ਭਰੋਸਾ ਨਹੀਂ, ਜੇ ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਭਰੋਸਾ ਹੋ ਰਿਹਾ, ਉਹ ਜੀ ਸਦਕੇ ਜਾਣ। ਜਿਨ੍ਹਾਂ ਨੂੰ ਇਧਰੋਂ ਨਹੀਂ ਕੁਝ ਮਿਲਿਆ, ਸ਼ਾਇਦ ਉਧਰੋਂ ਕੁਝ ਮਿਲ ਜਵੇ। ਲੈਣਾ ਤਾਂ ਰੱਬ ਦਾ ਨਾਂ ਹੀ ਆ ਨਾ। ਇਦਾਂ ਆਪਸੀ ਭਾਈਚਾਰਕ ਖਰਾਬ ਨਾ ਕਰੋ। ਸਕੇ ਅਸੀਂ ਆਪਣੇ ਜਥੇਬੰਦੀਆਂ ਨੂੰ, ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਪ੍ਰਚਾਰ ਵਧੀਆ ਤਰੀਕੇ ਕਰੋ ਤਾਂ ਕਿ ਸਾਨੂੰ ਇਹਨਾਂ ਨੂੰ ਕਹਿਣਾ ਹੀ ਨਾ ਪਵੇ। ਧਰਮ ਕੀ ਆ? ਪਹਿਲੀ ਗੱਲ ਤਾਂ ਇਹ, ਧਰਮ ਕੀ ਆ? ਧਰਮ ਸੱਚ ਆ। ਕ੍ਰਿਸਚਨ ਭਾਈਚਾਰੇ ਨੂੰ ਵੀ ਇਹ ਗੱਲ ਕਹੂੰਗਾ ਵੀ ਤੁਸੀਂ ਆਪਣਾ ਦਿਨ ਮਨਾਉਣਾ, ਬਲੀ ਚੜ੍ਹਦੀ ਕਲਾ ਬਾਬਾ ਜੀ, ਤੁਸੀਂ ਮਨਾਓ। ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜਿਹੜੇ ਅੰਕੁਰ ਨਰੂਲਾ ਜੀ ਆ, ਉਹਨਾਂ ਨੂੰ ਆਪਣੀ ਸੰਗਤ ਉਹਨਾਂ ਦੀ ਹੁਣ ਇਕੱਠੀ ਹੋਣੀ ਹੈ ਉਹਨਾਂ ਦੇ ਪ੍ਰੋਗਰਾਮ ਦੇ ਵਿੱਚ, ਉਹ ਵੀ ਕਹਿਣ। ਅਸੀਂ ਵੀ ਆਪਣੇ ਦਲ ਪੰਥ ਦੇ ਵਿੱਚ ਬੇਨਤੀ ਲਾ ਰਹੇ ਹਾਂ ਵੀ ਜਿਹੜੇ ਸਾਡੇ ਸਿੰਘ ਇਕੱਠੇ ਹੁੰਦੇ ਆ, ਉਹਨਾਂ ਨੂੰ ਕਿਹਾ ਜਾਵੇ ਵੀ ਅਸੀਂ ਕਿਸੇ ਕੋਈ ਧਰਮ ਕਨਵਰਟ ਕਰਦਾ, ਉਹਦੀ ਆਪਣੀ ਇੱਛਾ ਆ, ਅਸੀਂ ਧੱਕੇ ਨਾਲ ਥੋੜੀ ਲੈ ਕੇ ਆਣੇ ਆ। ਅਸੀਂ ਪਹਿਲਾਂ ਵੀ ਗਿਣਤੀ 'ਚ ਘੱਟ ਸੀ ਤੇ ਅਸੀਂ ਅੱਜ ਵੀ ਗਿਣਤੀ 'ਚ ਘੱਟ ਰਹਿਣਾ ਚਾਹੁੰਦੇ ਆ। ਬਾਬਾ ਜੀ, ਮੈਂ ਤਾਂ ਹੀ ਆਪਣੇ ਜਥੇਬੰਦੀਆਂ ਨੂੰ ਇਹੀ ਬੇਨਤੀ ਕੀਤੀ ਆ ਵੀ ਅਸੀਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਅਸੀਂ ਆਪਣਾ ਘਰ ਸੈੱਟ ਕਰੀਏ। ਜਿਹੜੇ ਬੰਦੇ ਗਲਤ ਕਮੈਂਟ ਕਰ ਰਹੇ ਆ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਬਾਰੇ ਜਾਂ ਸਾਡੇ ਕਕਾਰਾਂ ਬਾਰੇ, ਟਕਸਾਲ ਬਾਰੇ, ਉਸ ਬੰਦਿਆਂ ਨੂੰ ਸਖਤ ਤਾੜਨਾ ਆ। ਅਸੀਂ ਪ੍ਰਸ਼ਾਸਨ ਨੂੰ ਲਿਖ ਕੇ ਦੇਤੀ ਆ ਆਪਣਾ। ਜੇ ਇਹ ਕਾਰਵਾਈ ਨਾ ਹੋਈ ਤੇ ਇਹਨੂੰ ਵੱਡੇ ਪੱਧਰ ਤੇ ਉਲੀਕਿਆ ਜਾਏਗਾ।